ਅੱਜ ਫਾਜ਼ਿਲਕਾ ਦੇ ਡੀਲਰ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਭੜਾਸ ਕੱਢੀ ਗਈ ਅਤੇ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਸਰਹੱਦੀ ਜ਼ਿਲ੍ਹਿਆਂ ਵਿੱਚ ਪ੍ਰਾਪਰਟੀਆਂ ਦੇ ਰੇਟ ਵਧਾਏ ਜਾ ਰਹੇ ਹਨ, ਜੋ ਕਿ ਪਹਿਲਾਂ ਹੀ ਇੱਕ ਵਾਰੀ 50 ਤੇ 10% ਵਧਾ ਦਿੱਤੇ ਗਏ ਹਨ ਅਤੇ ਹੁਣ 100% ਵਧਾਏ ਜਾ ਰਹੇ ਹਨ। ਜੇਕਰ ਸਰਕਾਰ ਵੱਲੋਂ ਇਹ ਫੈਸਲੇ ਵਾਪਸ ਨਾ ਲਏ ਗਏ ਤਾਂ ਸੰਘਰਸ਼ ਨੂੰ ਤੇਜ਼ ਕਰਕੇ ਪੰਜਾਬ ਪੱਧਰ ਤੇ ਸਰਕਾਰ ਵੱਲ ਸੇਧਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇਸ ਮੌਕੇ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਸਰਕਾਰ ਦੇ ਨਾਂ ਤੇ ਮੰਗ ਪੱਤਰ ਵੀ ਦਿੱਤਾ ਗਿਆ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ।
ਅੱਜ ਅਸੀਂ ਇੱਥੇ ਸਾਰੇ ਫਾਜ਼ਿਲਕਾ ਦੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਮੈਂਬਰ ਇਕੱਠੇ ਹੋਏ ਆ। ਸਾਡੇ ਪ੍ਰਧਾਨ ਜੀ ਨੂੰ ਰਾਤ ਕਾਲ ਆਈ ਸੀ ਪੰਜਾਬ ਪ੍ਰਧਾਨ ਦੀ। ਅੱਜ ਜਲੰਧਰ ਦੇ ਵਿੱਚ ਹੁਸ਼ਿਆਰਪੁਰ ਰੋਡ ਦੇ ਰਿਜ਼ੋਰਟ ਦੇ ਵਿੱਚ ਸਾਰੇ ਪੰਜਾਬ ਦੇ ਡੀਲਰ ਐਸੋਸੀਏਸ਼ਨ ਤੇ ਕਲੋਨਾਈਜ਼ਰ ਦੀ ਮੀਟਿੰਗ ਹੈ। ਇਸ ਸਬੰਧ ਵਿੱਚ ਕਿ ਜਿਹੜੀਆਂ ਸਾਨੂੰ ਰਜਿਸਟਰੀਆਂ ਦੀਆਂ, ਐਨਓਸੀ ਦੀਆਂ ਤੇ ਕਲੈਕਟਰ ਰੇਟ ਜਿਹੜੇ ਬਹੁਤ ਜ਼ਿਆਦਾ ਅਨਾਪ ਸ਼ਨਾਪ ਵਧਾਏ ਜਾ ਰਹੇ ਹਨ, ਉਹਨਾਂ ਦੇ ਸਬੰਧ ਵਿੱਚ ਮੀਟਿੰਗ ਹੈ ਤੇ ਉਸ ਤੋਂ ਬਾਅਦ ਜੋ ਵੀ ਉੱਥੇ ਕੋਈ ਡਿਸਾਈਡ ਹੋਏਗਾ ਵੀ ਅਗਾਂਹ ਦੀ ਕਾਰਵਾਈ ਕੀ ਹੈ, ਉਹ ਸਾਡੇ ਪੰਜਾਬ ਪ੍ਰਧਾਨ ਦੀ ਜੋ ਵੀ ਸਾਡੇ ਪ੍ਰਧਾਨ ਨੂੰ ਕਾਲ ਆਏਗੀ, ਉਹਦੇ ਨਾਲ ਸਾਰੇ ਅਸੀਂ ਸਾਰੇ ਫਾਜ਼ਿਲਕਾ ਦੇ ਜਿਹੜੇ ਪ੍ਰਾਪਰਟੀ ਡੀਲਰ ਆ, ਅਸੀਂ ਆਪਦੇ ਪ੍ਰਧਾਨ ਸੋਨੂ ਜੁਲਾਇਆ ਜੀ ਦੇ ਨਾਲ ਖੜੇ ਆ ਤੇ ਸਾਡੇ ਪ੍ਰਧਾਨ ਜੀ ਪੰਜਾਬ ਐਸੋਸੀਏਸ਼ਨ ਦੇ ਨਾਲ ਖੜੇ ਨੇ। ਜੋ ਵੀ ਸਾਨੂੰ ਅਗਲਾ ਹੁਕਮ ਹੋਏਗਾ, ਉਹ ਅਸੀਂ ਆਪਦੇ ਪ੍ਰਧਾਨ ਜੀ ਦੇ ਜੋ ਵੀ ਸਾਨੂੰ ਕਹਿਣਗੇ, ਅਸੀਂ ਉਹਨਾਂ ਦੇ ਨਾਲ ਖੜੇ ਆ। ਧੰਨਵਾਦ ਜੀ। ਜੈ ਸ਼੍ਰੀ ਰਾਮ।
ਜੀ, ਤੁਹਾਡਾ ਕੀ ਕਹਿਣਾ ਜੀ?
ਮੇਰਾ ਨਾਮ ਸੰਦੀਪ ਕੁਮਾਰ ਸੋਨੂ ਹੈ। ਅੱਜ ਅਸੀਂ ਜਿਹੜੀ ਸਾਡੇ ਐਨਓਸੀਆਂ ਦਾ ਮੁੱਦਾ ਤੇ ਕਲੈਕਟਰੇਟਾਂ ਦਾ ਮੁੱਦਾ, ਅੱਜ ਰਾਤ ਨੂੰ ਮੈਨੂੰ ਪੰਜਾਬ ਪ੍ਰਧਾਨ ਸਾਡੇ ਲਾਂਬਾ ਜੀ ਦੀ ਕਾਲ ਆਈ ਸੀ ਵੀ ਤੁਸੀਂ 3:30 ਵਜੇ ਕੱਲ ਜਲੰਧਰ ਦੇ ਵਿੱਚ ਪਹੁੰਚਣਾ ਹੈ। ਉਹਨਾਂ ਨੂੰ ਮੈਂ ਪੁੱਛਿਆ, ਪ੍ਰਧਾਨ ਜੀ, ਕੀ ਮਸਲਾ ਹੈ? ਵੀ ਕਹਿੰਦੇ ਇਹ ਮਸਲਾ ਜਿਹੜੇ ਆਪਣੇ ਅੱਜ ਜਿਹੜੀ ਸਰਕਾਰ ਜਿਹੜੀ ਨਵੀਂ ਆਪਣੀ ਆਈ 2 ਸਾਲਾਂ ਤੋਂ, ਪਿਛਲੇ 2 ਸਾਲਾਂ ਦੇ ਵਿੱਚ ਫਾਜ਼ਿਲਕਾ ਇਕੱਲੇ ਦੇ 60% ਰੇਟ ਵਧਾਤੇ। ਪਹਿਲਾਂ 50% ਵਧਾਏ, ਫਿਰ ਅਗਲੇ ਸਾਲ 10% ਫਿਰ ਵਧਾਤੇ। 1.5 ਸਾਲ ਦੇ ਅੰਦਰ 60% ਰੇਟ ਵੱਧ ਚੁੱਕੇ ਨੇ ਤੇ ਹੁਣ ਫਿਰ ਕਹਿ ਰਹੇ ਨੇ ਵੀ ਤੁਹਾਡਾ 100% ਰੇਟ ਹੋਰ ਵਧਾ ਦੇਣੇ। ਇਹ ਆਪਣਾ ਬਾਰਡਰ ਏਰੀਆ ਹੈ, ਇਹਦੇ ਵਿੱਚ ਕੰਮਕਾਰ ਤਾਂ ਅੱਗੇ ਹੈ ਨਹੀਂਗੇ, ਕੰਮਕਾਰ ਅੱਗੇ ਹੈ ਨਹੀਂ। ਬਾਰਡਰ ਏਰੀਆ ਕਰਕੇ ਕਿੰਨਾ ਕੁ ਆਪਣੇ ਸ਼ਹਿਰ ਵਿੱਚ ਕੰਮ ਹੈ? ਕੋਈ ਇੰਡਸਟਰੀ ਨਹੀਂ, ਕੋਈ ਫੈਕਟਰੀ ਨਹੀਂ, ਕੁਝ ਨਹੀਂ, ਥੋੜਾ ਬਹੁਤਾ ਹੀ ਧੰਦਾ ਚੱਲ ਰਿਹਾ ਤੇ ਇਹ ਜਿਹੜੀ ਨਵੀਂ ਸਰਕਾਰ ਹੈ, ਇਹ ਵੀ ਬੰਦ ਕਰਨ ਨੂੰ ਫਿਰਦੀ ਹੈ। ਇਸ ਕਰਕੇ ਰਾਤੀ ਪ੍ਰਧਾਨ ਜੀ ਲਾਂਬਾ ਜੀ ਦੇ ਨਾਲ ਮੇਰੀ ਜਲੰਧਰ ਤੇ ਗੱਲ ਹੋਈ ਸੀਗੀ, ਉਹਨਾਂ ਨਾਲ ਮੈਂ ਗੱਲ ਕੀਤੀ, ਅਸੀਂ ਪ੍ਰਧਾਨ ਜੀ ਤੁਹਾਡੇ ਨਾਲ ਹੈਗੇ ਆ, ਅਸੀਂ ਤੁਹਾਡੇ ਨਾਲ ਖੜੇ ਹਰ ਵਕਤ। ਇਸ ਕਰਕੇ ਅੱਜ ਅਸੀਂ ਡੀਸੀ ਮੈਡਮ ਨੂੰ ਮਿਲਣਾ ਹੈ, ਮੈਡਮ ਨੂੰ ਮਿਲਣਾ ਵੀ ਸਾਡੇ ਜਿਹੜੇ ਫਾਜ਼ਿਲਕਾ ਦੇ ਜਿਹੜੇ ਤੁਸੀਂ ਰੇਟ ਵਧਾ ਰਹੇ ਹੋ, ਇਹ ਰੇਟ ਅੱਜ ਨਾ 50 ਤੋਂ 60% ਰੇਟ ਹੋਰ ਵਧਾਉਣ ਜਾ ਰਹੇ ਨੇ। ਅੱਗੇ ਫਾਜ਼ਿਲਕਾ ਦਾ ਬੇੜਾ ਗਰਕ ਹੋਇਆ ਪਿਆ, ਅੱਗੇ ਕਿੰਨਾ ਕੰਮ ਹੈਗਾ ਫਾਜ਼ਿਲਕਾ ਦੇ ਵਿੱਚ? ਇਹ ਹੋਰ ਰੇਟ ਵਧਾਉਣ ਕਰਕੇ ਜਿਹੜਾ ਰਹਿੰਦਾ ਖੂੰਹਦਾ ਕੰਮ ਇਹ ਖਤਮ ਕਰ ਰਹੇ ਨੇ। ਇਹ ਇਕੱਲਾ ਕੰਮ ਖਤਮ, ਫਾਜ਼ਿਲਕਾ ਦੇ ਵਿੱਚ ਕੰਮ ਅਗਰ ਖਤਮ ਹੁੰਦਾ ਹੈ ਤਾਂ ਕਿੰਨੇ ਲੋਕ ਬੇਰੁਜ਼ਗਾਰ ਹੋ ਜਾਣਗੇ, ਅਰਜਨ ਵਿਸ਼ ਬੇਰੁਜ਼ਗਾਰ ਹੋ ਜਾਣਗੇ, ਔਰ ਪ੍ਰਾਪਰਟੀ ਦਾ ਮਾੜਾ ਮੋਟਾ ਕੰਮ ਚੱਲ ਰਿਹਾ, ਇਹਨਾਂ ਦਾ ਵੀ ਕੰਮ ਖਤਮ ਹੋ ਜਾਏਗਾ। ਇਸ ਕਰਕੇ ਸਾਡੀ ਇੱਕ ਰਿਕੁਐਸਟ ਹੈ ਸਾਡੀ ਇੱਕ ਰਿਕੁਐਸਟ ਹੈ, ਡੀਸੀ ਮੈਡਮ ਨੂੰ ਰਿਕੁਐਸਟ ਹੈ ਤੇ ਪੂਰੇ ਫਾਜ਼ਿਲਕਾ ਦੇ ਸਾਰੇ ਐਸੋਸੀਏਸ਼ਨ ਜਿੰਨੇ ਵੀ ਹੈਗੇ ਨੇ, ਵਪਾਰ ਮੰਡਲ ਜੋ ਵੀ ਸਾਡੇ ਹੈਗੇ ਨੇ, ਸਭ ਨੂੰ ਸਾਡੀ ਰਿਕੁਐਸਟ ਹੈ ਵੀ ਸਾਡੇ ਨਾਲ ਤੁਰੋ। ਇਹ ਜਿਹੜਾ ਫਾਜ਼ਿਲਕਾ ਦੇ ਬੇੜਾ ਗਰਕ ਕਰਨ ਤੁਰੀ ਫਿਰ ਸਾਰੀ ਸਰਕਾਰ, ਪੂਰੇ ਪੰਜਾਬ ਦਾ ਤਾਂ ਬੇੜਾ ਗਰਕ ਕਰਨ ਲੱਗੀ ਸਰਕਾਰ। 2 ਸਾਲਾਂ ਤੋਂ ਸਾਨੂੰ ਬੜੀ ਉਮੀਦ ਸੀ ਵੀ ਇਹ ਸਰਕਾਰ ਬੜੀ ਵਧੀਆ ਸਰਕਾਰ ਹੈ, ਚੰਗੀ ਸਰਕਾਰ ਹੈ, ਕੋਈ ਨਾ ਕੋਈ ਸਾਡਾ ਕੋਈ ਫਾਇਦਾ ਕਰੂਗੀ। ਲੋਕਾਂ ਨੇ ਬੜੀ ਖੁਸ਼ੀ ਦੇ ਨਾਲ ਉਹਨਾਂ ਵੋਟਾਂ ਪਾਈਆਂ, ਪਰ ਇਹ ਸਰਕਾਰ ਨੇ, ਜਦੋਂ ਦੀ ਇਹ ਸਰਕਾਰ ਆਈ ਹੈ, ਇਹਨੇ ਸਾਰਾ ਜਿਹੜਾ ਨਾ ਰੀਅਲ ਐਸਟੇਟ ਧੰਦਾ, ਇਹ ਇਕੱਲਾ ਫਾਜ਼ਿਲਕਾ ਨਹੀਂ, ਪੂਰੇ ਪੰਜਾਬ ਵਿੱਚ ਜਾ ਕੇ ਪੁੱਛੋ, ਹਰੇਕ ਬੰਦਾ ਇਹਨਾਂ ਤੋਂ ਦੁਖੀ ਹੈ। ਪੂਰੇ ਰੀਅਲ ਐਸਟੇਟ ਧੰਦਾ ਇਸ ਸਰਕਾਰ ਨੇ ਖਤਮ ਕਰਤਾ ਹੈ। ਇਸ ਕਰਕੇ ਅੱਜ ਸਾਡੇ ਪੂਰੇ ਪੰਜਾਬ ਦੇ ਸਾਰੇ ਕੋਲੋਨਾਈਜ਼ਰ, ਸਾਰੇ ਪੋਲੀਟੀਕਲ ਇਕੱਠੇ ਹੋ ਰਹੇ ਨੇ ਤੇ ਅਸੀਂ ਆਪਣੇ ਫਾਜ਼ਿਲਕਾ 'ਚ ਇਕੱਠੇ ਹੋ ਰਹੇ ਹਾਂ ਤੇ ਸਾਡੀ ਆਵਾਜ਼ ਪੂਰੇ ਪੰਜਾਬ ਤੱਕ ਜਾਏਗੀ ਤੇ ਪੂਰੇ ਪੰਜਾਬ ਅਸੀਂ ਨਾਲ ਖੜੇ ਸਾਡੇ ਪ੍ਰਧਾਨ ਦੇ ਨਾਲ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਪੱਤਰਕਾਰ ਵੀਰ ਸਾਡੀ ਇਹ ਆਵਾਜ਼ ਸਾਡੀ ਉੱਪਰ ਤੱਕ ਲੈ ਕੇ ਜਾਣ ਜੀ।
ਜੀ।
ਅੱਜ ਅਸੀਂ ਮੀਟਿੰਗ ਆਪਦੀ ਕੀਤੀ ਹੈ। ਇਹਦੇ ਵਿੱਚ ਅਸੀਂ ਮੈਡਮ ਨੂੰ ਮਿਲਾਂਗੇ ਜੀ, ਡੀਸੀ ਮੈਡਮ ਨੂੰ ਮਿਲਾਂਗੇ, ਉਹਨਾਂ ਨੂੰ ਇੱਕ ਰਿਕੁਐਸਟ ਕਰਾਂਗੇ ਵੀ ਜਿਹੜੇ ਕਲੈਕਟਰ ਰੇਟ ਦੇ ਨਾ ਵਧਾਏ ਜਾਣ, ਠੀਕ ਹੈ ਜੀ। ਅਗਰ ਜੇ ਇਹ ਕਲੈਕਟਰ ਰੇਟ ਅਗਰ ਐਵੇਂ ਹੀ ਕੰਮ ਚੱਲਦਾ ਰਿਹਾ, ਅਗਰ ਐਵੇਂ ਹੀ ਕੰਮ ਚੱਲੇਗਾ, ਕਲੈਕਟਰ ਰੇਟ ਵਧਾਣਗੇ, ਐਨਓਸੀ ਦੇ ਪੰਗੇ ਪਾਣਗੇ, ਇਹ ਐਨਓਸੀਆਂ ਦੇ ਜਿਹੜਾ ਸਾਡੇ ਮਸਲੇ ਹੱਲ ਨਹੀਂ ਹੱਲ ਕਰਨਗੇ ਤੇ ਆਉਣ ਵਾਲਾ ਜਿਹੜਾ ਟਾਈਮ ਹੈਗਾ, ਇਹ ਪੂਰਾ ਫਾਜ਼ਿਲਕਾ, ਪੂਰਾ ਪੰਜਾਬ ਬੰਦ ਹੋਏਗਾ। ਤੇ ਅਸੀਂ ਆਪਦੀ ਪੂਰੀ ਐਸੋਸੀਏਸ਼ਨ, ਪੰਜਾਬ ਦੀ ਐਸੋਸੀਏਸ਼ਨ ਦੇ ਨਾਲ ਖੜੇ ਆ। ਇਸ ਕਰਕੇ ਇਹ ਪੂਰਾ ਇਹ ਨਹੀਂ, ਅੱਜ ਅਸੀਂ ਆਪਣੀ ਮੀਟਿੰਗ ਕਰ ਲਈ ਹੈ, ਮੀਟਿੰਗ ਇਹਦੇ ਵਿੱਚ ਤੈਅ ਕਰ ਲਿਆ ਵੀ ਅਸੀਂ ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਜਾਣ ਨੂੰ ਤਿਆਰ ਬੈਠੇ ਆ, ਅਸੀਂ ਪਿੱਛੇ ਨਹੀਂ ਹਟਾਂਗੇ ਜੀ।
ਆਪਣੇ ਬਾਰਡਰ ਏਰੀਆ ਕਰਕੇ ਜਨਾਬ ਤੇ ਵਧਾਏ ਨਾ ਜਾਣ, ਕਿਉਂਕਿ ਇੱਥੇ ਸਾਰੇ ਗਰੀਬ ਲੋਕ ਰਹਿੰਦੇ ਨੇ। ਤੇ ਭਗਵੰਤ ਮਾਨ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਆਪਣਾ ਜਿਹੜਾ ਐਨਓਸੀ ਬੰਦ ਕਰਨ ਤੇ ਦੂਸਰੀ ਆਪਣੇ ਰਜਿਸਟਰੀਆਂ ਖੋਲ੍ਹਣ। ਇਸ ਨਾਲ ਸਾਰੇ ਤੁਹਾਡੇ ਨਾਲ ਰਹਿਣਗੇ ਤੇ ਆਪਣੇ ਜਿੰਨੇ ਵੀ ਪਬਲਿਕ ਹੈ, ਐਸੋਸੀਏਸ਼ਨ ਹੈ, ਆਪਣੇ ਪ੍ਰਾਪਰਟੀ ਡੀਲਰ ਹੈਗੇ ਨੇ, ਕਿਸਾਨ ਹੈਗੇ ਨੇ, ਸਾਰੇ ਤੁਹਾਡੇ ਨਾਲ ਰਹਿਣਗੇ। ਤੇ ਤੁਸੀਂ ਇਹਨੂੰ ਐਨਓਸੀ ਨੂੰ ਬੰਦ ਕਰੋ, ਰੇਟ ਘਟਾਓ। ਪਹਿਲੀ ਗੱਲ, ਬਾਰਡਰ ਏਰੀਆ ਤੇ ਰੇਟ ਵਧਾਣੇ ਨਹੀਂ ਚਾਹੀਦੇ, ਸਗੋਂ ਤੋਂ ਇਹਨਾਂ ਨੂੰ ਸਹਿਯੋਗ ਲੈ ਕੇ ਤੇ ਬੰਦ ਕਰਨੇ ਚਾਹੀਦੇ ਨੇ।
ਠੀਕ ਹੈ।
ਧੰਨਵਾਦ।
ਹਾਂਜੀ।
ਮੈਂ ਮਾਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇਹ ਜੋ ਸਿਸਟਮ ਤੁਸੀਂ ਬਣਾਇਆ ਹੈ, ਦੇਖੋ ਜੀ, ਤੁਸੀਂ ਸਾਡਾ ਹਾਲ ਉਹ ਹੈ ਖੜਾ ਹੈ ਵੀ ਭਾਈ ਅੱਗੋਂ ਪਛਾਣ ਲੈ ਜਾਂਦੇ ਹਾਂ, ਵੀ ਅੱਗੋਂ ਪਛਾਣ ਮਿਲਦਾ ਜੀ, ਵਿੱਚ ਕੁੱਤਾ ਲੈ ਜਾਂਦਾ ਹੈ ਜੀ। ਸਾਨੂੰ 6-6 ਮਹੀਨੇ ਅਸੀਂ ਏਡੀਸੀ ਦਫ਼ਤਰ ਵਿੱਚ ਘੁੰਮਦੇ ਹਾਂ, ਐਨਓਸੀ ਲੈ ਕੇ ਆਉਂਦੇ ਹਾਂ, ਅੱਗੋਂ ਆਉਂਦੇ ਹਾਂ ਕਿ ਜੀ ਤਹਿਸੀਲਦਾਰ ਸਾਹਿਬ ਰਜਿਸਟਰੀ ਨਹੀਂ ਕਰਦੇ। ਸਾਡਾ ਉਹ ਭਾਈ ਦਾ ਹੱਲ ਨਾ ਕਰੋ। ਮਾਨ ਸਾਹਿਬ, ਰਿਕੁਐਸਟ ਹੈਗੀ ਹੈ, ਸਾਡੇ ਬੱਚੇ ਇਸ ਖੇਤਰ ਪਲਦੇ ਨੇ।
ਜੀ।
ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦੋ ਵਾਰੀ ਅਨਾਉਂਸਮੈਂਟ ਕਰ ਚੁੱਕੇ ਨੇ ਕਿ ਐਨਓਸੀ ਅਸੀਂ ਰੱਦ ਕਰ ਦਿੱਤੀ ਗਈ ਹੈ, ਐਨਓਸੀ ਬੰਦ ਕਰ ਦਿੱਤੀ ਗਈ ਹੈ ਕਿ ਹਾਲਾਂਕਿ ਐਨਓਸੀ ਕੋਈ ਬੰਦ ਨਹੀਂ ਹੋਈ, ਕੋਈ ਰੱਦ ਨਹੀਂ ਹੋਈ। ਤੇ ਸਾਡੇ ਤੇ ਬੇਨਤੀ ਹੈ ਕਿ ਐਨਓਸੀ ਬੰਦ ਕਰ ਦਿੱਤੀ ਜਾਵੇ ਮਾਨ ਸਾਹਿਬ ਤੋਂ।
ਜਦੋਂ ਆਪਣੇ ਵੱਡੇ ਬਜ਼ੁਰਗ ਕਹਿੰਦੇ ਸੀ, ਜਦੋਂ ਖੇਤ ਦੀ ਵਾੜ ਹੁੰਦੀ ਹੈ, ਉਹ ਖੇਤ ਨੂੰ ਖਾਣ ਲੱਗ ਪਏ, ਖੇਤ ਵੱਧਦਾ ਨਹੀਂ ਜੀ। ਤੇ ਮਾਨ ਸਰਕਾਰ ਦਾ ਇਹੀ ਹਾਲ ਹੈ। ਇਹ ਰੀਅਲ ਸਟੇਟ ਬਿਜ਼ਨਸ ਨਾਲ ਹੀ ਸਾਰਾ ਬਾਜ਼ਾਰ ਚੱਲਦਾ ਹੈ। ਜੇ ਬੰਦਾ ਸ਼ਾਮੀ ਕੋਈ 5000 ਕਮਾਉਂਦਾ ਹੈ, ਕੋਈ 500 ਬਾਜ਼ਾਰ ਲਾਏਗਾ, ਉਹ 500 ਨਾਲ ਸਾਰਾ ਬਾਜ਼ਾਰ ਰੋਟੇਟ ਚੱਲੇਗਾ। ਜੇ ਧੰਦਾ ਨਾ ਚੱਲੇਗਾ ਤੇ ਬਾਜ਼ਾਰ ਸਾਰਾ ਠੱਪ ਹੋਵੇਗਾ। ਜੈ ਸ਼੍ਰੀ ਰਾਮ।
ਫਾਜ਼ਿਲਕਾ ਯੂਨੀਅਨ ਜਿੰਦਾਬਾਦ! ਫਾਜ਼ਿਲਕਾ ਯੂਨੀਅਨ ਜਿੰਦਾਬਾਦ! ਫਾਜ਼ਿਲਕਾ ਪ੍ਰਾਪਰਟੀ ਯੂਨੀਅਨ
ਜਿੰਦਾਬਾਦ! ABN ਨਿਊਜ਼ ਚੈਨਲ देखने वाले सभी दर्शकों से हम अपील करते हैं कि ABN ਨਿਊਜ਼ ਚੈਨਲ पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।